Sarbjit sangrurvi ਦੀ ਰਚਨਾ। ਵੇ ਤੂੰ ਤਰਸ ਕਦੇ ਨਾ ਖਾਇਆ, ਹੁਣ ਤਾਂ ਤੂੰ ਆ ਜਾ ਚੰਨ ਵੇ। ਵੇ ਤੂੰ ਤਰਸ ਕਦੇ ਨਾ ਖਾਇਆ, ਹੁਣ ਤਾਂ ਤੂੰ ਆ ਜਾ ਚੰਨ ਵੇ। ਯਾਦਾਂ ਤੇਰੀਆਂ ਨੇ, ਯਾਦਾਂ ਤੇਰੀਆਂ ਨੇ, ਯਾਦਾਂ ਤੇਰੀਆਂ ਨੇ ਮਾਰ ਮੁਕਾਇਆ, ਹੁਣ ਤਾਂ ਤੂੰ ਆ ਜਾ ਚੰਨ ਵੇ, ਹੁਣ ਤਾਂ ਤੂੰ ਆ ਜਾ ਚੰਨ ਵੇ। ਲਿਖ ਲਿਖ ਚਿੱਠੀਆਂ ਤੈਨੂੰ ਮੈਂ ਪਾਉਂਦੀ ਵੇ, ਲਿਖ ਲਿਖ ਚਿੱਠੀਆਂ ਤੈਨੂੰ ਮੈਂ ਪਾਉਂਦੀ ਵੇ, ਯਾਦ ਵਿੱਚ ਤੇਰੀ ਚੰਨਾ ਮਰਦੀ ਹਾਂ ਜਾਂਦੀ ਵੇ। ਵੇ ਤੂੰ ਤਰਸ ਕਦੇ ਨਾ ਖਾਇਆ, ਹੁਣ ਤਾਂ ਤੂੰ ਆ ਜਾ ਚੰਨ ਵੇ। ਯਾਦਾਂ ਤੇਰੀਆਂ, ਯਾਦਾਂ ਤੇਰੀਆਂ, ਯਾਦਾਂ ਤੇਰੀਆਂ ਨੇ ਮਾਰ ਮੁਕਾਇਆ, ਹੁਣ ਤਾਂ ਤੂੰ ਆ ਜਾ ਚੰਨ।